21 ਝਿਰੀਆਂ ਵਾਲੀ ਇਹ 'ਚ PTO ਮਿਲਦੀ ਹੈ, ਜਿਹੜੀ ਕਿ ਅੱਜ ਕੱਲ੍ਹ ਕਿਸੇ ਨੂੰ tractor ਨੂੰ ਮਿਲਦੀ। 330 ਲੀਟਰ ਦੇ ਲਗਭਗ ਡੀਜ਼ਲ ਪੈਂਦਾ ਗਾ, 48 ਲੀਟਰ ਦੇ ਨਜ਼ਦੀਕ ਇਹ 'ਚ DEF ਪੈਂਦਾ ਗਾ। ਇਹ 6600 ਕਿਲੋ ਦੀ ਲਿਫਟ ਕਪੈਸਿਟੀ ਆ। ਅਸੀਂ 210 ਹਾਰਸ ਪਾਵਰ ਤੱਕ ਇਹ ਚੇਸ ਕਰ ਲੈਂਦਾ ਗਾ।
ਰਾਉਂਡ ਬੇਲਰ ਤੇ ਚਲਾਉਣੇ ਆ, ਉੱਥੇ 24-24 ਘੰਟੇ tractor ਚੱਲਦਾ ਜੀ।
6 ਸਿਲੰਡਰ ਦਾ ਇਹਦੇ ਵਿੱਚ ਇੰਜਨ ਆਉਂਦਾ, new holland ਦਾ 6 ਸਿਲੰਡਰ ਆ। tractor ਦਾ ਜਿਹੜਾ weight ਹੈ ਨਾ, ਲਗਭਗ 6000 ਕਿਲੋ ਆ। ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala। ਅੱਜ ਆਪਾਂ ਗੱਲ ਕਰਦੇ ਹਾਂ new Holland T7 210, 210 horse power ਦਾ ਇਹ new holland ਦਾ ਇੱਕ ਵੱਡਾ ਸਾਰਾ tractor ਆ, ਜਿਹੜਾ ਕਿ ਪੰਜਾਬ ਤੇ ਇੰਡੀਆ ਦੇ ਵਿੱਚ ਬੇਲਰ ਲਾਈਨ ਦੇ ਵਿੱਚ ਮੋਸਟਲੀ ਯੂਜ਼ ਕੀਤਾ ਜਾਂਦਾ। ਨਾਰਮਲ ਖੇਤੀ ਦੇ ਵਿੱਚ ਤਾਂ ਇਹ ਯੂਜ਼ ਨਹੀਂ ਆ ਰਿਹਾ ਅੱਜ ਕੱਲ੍ਹ, ਕਿਉਂਕਿ ਇਹਦੇ ਹਿਸਾਬ ਨਾਲ ਆਪਣੇ ਕੋਲ ਇੰਪਲੀਮੈਂਟ ਹੈ ਨਹੀਂਗੇ, ਅਲੱਗ ਹੀ ਇਹਦੇ ਮਗਰ ਇੰਪਲੀਮੈਂਟ ਪੈਂਦੇ ਆ, ਇੰਡੀਅਨ ਟਰੈਕਟਰਸ ਦੇ ਵਾਂਗੂ ਇਹ ਨਹੀਂ ਕੰਮ ਕਰਦਾ ਹਨਾ। ਸਾਰਿਆਂ ਤੋਂ ਪਹਿਲਾਂ ਆਪਾਂ ਟਾਇਰਾਂ ਤੋਂ ਸ਼ੁਰੂ ਕਰਦੇ ਹਾਂ। ਅਲਾਇੰਸ ਦੇ ਇਹਦੇ ਅੰਦਰ ਟਾਇਰ ਆ ਰਹੇ ਨੇ ਫਰੰਟ 420 85 R28। ਜੇ ਪਿਛਲੇ ਟਾਇਰਾਂ ਦੀ ਆਪਾਂ ਗੱਲ ਕਰਦੇ ਆਂਗੇ, 665 R38, R38 ਮਤਲਬ 38 ਦਾ ਰਿਮ ਆ, ਜਿਵੇਂ ਅੱਗੇ 38 ਦਾ, 600 ਇਹਦੀ ਵਿਡਥ ਹੈਗੀ, ਠੀਕ ਹੈ ਨਾ। 65 ਇਹਦਾ ਆਹ ਟਾਈਪ ਆ। ਤੇ ਜੇ ਆਪਾਂ ਇਹਦੀ ਫਿਊਲ ਟੈਂਕ ਦੀ ਕਪੈਸਿਟੀ ਦੀ ਗੱਲ ਕਰਦੇ ਹਾਂ, ਇਹਦੇ ਵਿੱਚ AdBlue ਵੀ ਪੈਂਦਾ ਤੇ ਉਹਦੇ ਨਾਲ ਆਪਣਾ ਜਿਹੜਾ ਡੀਜ਼ਲ ਆ 330 ਲੀਟਰ ਦੇ ਲਗਭਗ ਡੀਜ਼ਲ ਪੈਂਦਾ ਗਾ, 48 ਲੀਟਰ ਦੇ ਨਜ਼ਦੀਕ ਇਹ 'ਚ DEF ਪੈਂਦਾ ਗਾ। ਤੇ ਹੁਣ ਆਪਾਂ ਕੁਛ ਕੁ ਪਹਿਲਾਂ ਪਿਛਲੇ ਹਿੱਸੇ ਦੀ ਗੱਲ ਕਰ ਦਿੰਦੇ ਹਾਂ ਇਹਦੇ। ਤੇ ਇਹ ਰੇਟਡ ਆ ਜਿਹੜਾ ਹਾਰਸ ਪਾਵਰ 165 ਆ ਤੇ ਐਕਸਟੈਂਡ ਹੋ ਜਾਂਦੀ ਆ 210 ਹਾਰਸ ਪਾਵਰ ਤੱਕ। 21 ਝਿਰੀਆਂ ਵਾਲੀ ਇਹ 'ਚ PTO ਮਿਲਦੀ ਹੈ, ਜਿਹੜੀ ਕਿ ਅੱਜ ਕੱਲ੍ਹ ਕਿਸੇ ਨੂੰ tractor ਨੂੰ ਮਿਲਦੀ ਨਹੀਂ, ਤੇ ਲੋਕ ਐਂ ਕਹਿੰਦੇ 21 ਝਿਰੀ ਵਾਲੀ PTO ਜਿਹੜੀ ਪੁਰਾਣੇ ਟਰੈਕਟਰਾਂ ਦੀ ਹੁੰਦੀ ਹੈਗੀ। ਤੇ ਜੇ ਆਪਾਂ ਮੈਕਸਿਮਮ ਟਾਰਕ ਦੀ ਗੱਲ ਕਰਦੇ ਹਾਂ ਇੰਜਣ ਦੀ, ਹਨਾ, ਚਲੋ ਆਪਾਂ ਇੰਜਣ ਦੀ ਗੱਲ ਇੰਜਣ ਕੋਲੇ ਜਾ ਕੇ ਕਰਾਂਗੇ। ਹਾਈਡ੍ਰੋਲਿਕ ਦੀ ਗੱਲ ਕਰਦੇ ਹਾਂ, ਸਾਰਿਆਂ ਤੋਂ ਪਹਿਲਾਂ ਇਹਦਾ ਫੋਰਨ ਟਾਈਪ ਲਿੰਕਾਂ ਆਉਂਦੀਆਂ ਨੇ, ਜਿਹੜੀ ਕਿ ਆਪਣੇ ਨਹੀਂ ਆਉਂਦੀਆਂ। ਇਦਾਂ ਕਰਕੇ ਲੌਕ ਲੱਗਦੇ ਹੁੰਦੇ ਇਹ, ਜਦੋਂ ਇੰਪਲੀਮੈਂਟ ਪੈ ਜਾਂਦਾ ਆਪੇ ਲੌਕ ਹੋ ਜਾਂਦੀਆਂ ਨੇ। ਹਾਈਡ੍ਰੋਲਿਕ ਸਿਸਟਮ ਦੀ ਆਪਾਂ ਕਪੈਸਿਟੀ ਦੀ ਗੱਲ ਕਰੀਏ, ਜਿਹੜੀ ਇਹਦੀ ਆਹ ਲਿਫਟ ਕਪੈਸਿਟੀ ਆ ਤੁਹਾਡੇ ਹਿਸਾਬ ਨਾਲ 2 ਕੁਆਂਟਲ, 3 ਕੁਆਂਟਲ, 4 ਹੋਊ, ਪਰ ਨਹੀਂ, ਇਹ 6600 ਕਿਲੋ ਦੀ ਲਿਫਟ ਕਪੈਸਿਟੀ ਆ। ਐਕਸਟਰਾ ਪੰਪ ਲੱਗੇ ਹੋਏ ਨੇ, ਇੱਕ ਇੱਧਰ ਲੱਗਿਆ, ਇੱਕ ਇੱਧਰ ਲੱਗਿਆ ਹੈਗਾ। ਫਰੰਟ PTO ਵੀ ਇਹਦਾ ਵਿੱਚ ਆਪਸ਼ਨ ਆਉਂਦਾ ਗਾ, ਉੱਥੇ ਹੋਇਆ ਮੁੰਸ਼ੀ। ਫਰੰਟ PTO ਦੀ ਆਪਸ਼ਨ ਵੀ ਆਉਂਦੀ ਹੈਗੀ 540 ਤੇ 1000 RPM ਵਾਲੀ, 540 E ਦੀ ਵੀ ਆਉਂਦੀ ਹੈਗੀ ਜਿਹੜੀ ਪਿਛਲੀ ਹੈਗੀ, ਤੇ ਫਰੰਟ ਤੇ ਸਿਰਫ ਆਪਾਂ ਨੂੰ 1000 RPM ਵਾਲੀ ਆਪਸ਼ਨ ਹੀ ਆਉਂਦੀ ਆ। ਰਿਮੋਟ ਕੰਟਰੋਲ ਸਾਰਾ ਇਹਦੇ ਵਿੱਚ PTO system ਆ, ਜਿਹੜਾ PTO control ਹੁੰਦੀ ਆ ਉਹ ਸਾਰੀ ਰਿਮੋਟ ਨਾਲ ਹੁੰਦੀ ਆ। ਇਹਦੇ ਪੰਪ ਦੀ ਫਲੋ ਦੀ ਗੱਲ ਕਰੀਏ, 140 ਲੀਟਰ ਪਰ ਮਿੰਟ ਹੁੰਦਾ ਗਾ, ਜਿਹੜਾ ਇਹਦਾ ਹਾਈਡ੍ਰੋਲਿਕ ਪੰਪ ਲੱਗੇ ਹੁੰਦੇ ਅੱਗੇ 140, ਤੇ ਜਿਹੜਾ ਮੇਨ ਪੰਪ ਹੁੰਦਾ ਉਹਦਾ 113 ਲੀਟਰ ਪਰ ਮਿੰਟ ਆ। ਸਾਰਾ A to Z sensing ਤੇ ਆ, ਠੀਕ ਹੈ ਨਾ। ਜਿਵੇਂ ਆਹ ਤੁਸੀਂ ਦੇਖ ਰਹੇ ਹੋਗੇ, ਇਹ ਸਾਰਾ ਸੈਂਸ ਹੁੰਦਾ, ਪਰ ਇੱਥੋਂ ਲੱਗਦਾ ਹੋਊ ਕੋਈ ਸੈਂਸਿੰਗ ਦੀ ਇਹਦੇ ਆਪਸ਼ਨ ਹੈ ਨਹੀਂਗੀ, ਇਲੈਕਟ੍ਰੋਨਿਕ ਸੈਂਸ ਕਰਦੀ ਇਹ ਸਾਰਾ ਸਿਸਟਮ। ਤੇ ਹੁਣ ਆਪਾਂ ਬ੍ਰੇਕਾਂ ਦੀ ਗੱਲ ਕਰੀਏ ਅੱਗੇ ਜਾ ਕੇ, ਹਾਈਡ੍ਰੋਲਿਕ ਇਹਦੇ ਵਿੱਚ ਬ੍ਰੇਕ ਮਿਲ ਜਾਂਦੇ ਨੇ ਆਪਾਂ ਨੂੰ।
ਤੇ ਟਰਾਂਸਮਿਸ਼ਨ ਆਪਸ਼ਨ ਆਪਣੇ ਕੋਲੇ ਹੁੰਦੇ ਆ range command, semi power shift ਤੇ ਫੁੱਲ ਪਾਵਰ ਸ਼ਿਫਟ ਤੇ ਆਟੋ ਕਮਾਂਡ, ਕਿਉਂਕਿ ਇਲੈਕਟ੍ਰੋਨਿਕ ਸਾਰੇ ਇਹਦੇ ਵਿੱਚ ਗੇਅਰ ਕੰਟਰੋਲ ਹੁੰਦੇ ਆ, ਕੋਈ ਵੀ ਮੈਨੂਅਲੀ ਹੈ ਨਾ ਕਿ ਗੇਅਰ ਅੜ ਗਿਆ, ਸਭ ਕੁਝ ਇਹਦੇ ਵਿੱਚ ਇਲੈਕਟ੍ਰੋਨਿਕ ਹੀ ਨੇ। ਤੇ ਅਪਰੋਕਸੀਮੇਟਲੀ ਇਹਦਾ ਜਿਹੜਾ weight ਆ, tractor ਦਾ ਜਿਹੜਾ weight ਆ ਨਾ, ਲਗਭਗ 6000 ਕਿਲੋ ਆ, 6 ਟਨ ਦੇ ਨਜ਼ਦੀਕ ਇਹਦਾ weight ਆ। ਜਿਹੜਾ ਵੀਲ ਬੇਸ ਆ, ਹੁਣ ਵੀਲ ਬੇਸ ਕੀ ਹੁੰਦਾ, ਇਹ tractor ਵੱਡਾ ਵੀ ਹੈ ਤਾਂ ਆਪਾਂ ਨੂੰ ਵੀਲ ਬੇਸ ਤੋਂ ਅੰਦਾਜ਼ਾ ਲੱਗਦਾ। ਹੁਣ ਮੈਂ ਆਖੀ ਜਾਂਦਾ tractor ਵੱਡਾ ਵੱਡਾ, ਇਹਦਾ ਨਹੀਂ ਪਤਾ। ਜਿਹੜਾ ਇਹਦਾ ਵੀਲ ਬੇਸ 107 ਇੰਚ ਦਾ, ਮਤਲਬ ਫਰੰਟ ਤੋਂ ਬੈਕ ਟਾਇਰ ਦੀ ਜਿਹੜੀ 107 ਇੰਚ ਹੈਗੀ ਇਹਦੀ। ਫੁੱਲੀ ਹਾਈਡ੍ਰੋਲਿਕ ਬ੍ਰੇਕ ਹੁੰਦੇ ਨੇ। ਇੱਕ ਵਾਰੀ ਆਪਾਂ ਫਰੰਟ ਤੋਂ ਵੀ ਦਿਖਾ ਦਿੰਨੇ ਆ ਇਹਦੇ ਕਿ ਫਰੰਟ ਤੇ ਬ੍ਰੇਕ ਸਿਸਟਮ ਹੈਗਾ ਕਿ ਨਹੀਂ। ਨਹੀਂ, ਪਰ ਫਰੰਟ ਦੇ ਬ੍ਰੇਕ ਸਿਸਟਮ ਨਹੀਂ ਹੈਗਾ ਗਾ। ਪਰ ਤੁਸੀਂ ਆਖਦੇ ਹੋਵੋਗੇ ਇਹ 4x4 ਹੀ ਹੁੰਦੇ ਹੈਗੇ, ਇਹ ਆਉਂਦੀ ਹੀ 4x4 ਹੈ, ਟੂ ਵੀਲ 'ਚ tractor ਅਵੇਲੇਬਲ ਹੁੰਦੀ ਹੀ ਨਹੀਂ। ਫੈਂਡਰ ਵੀ ਹੁੰਦੇ ਆ, ਪਰ ਕਰੰਟਲੀ ਇਹਦੇ ਫੈਂਡਰ ਜਿਹੜੇ ਲਾਹੇ ਹੋਏ ਨੇ। ਫਿਊਲ ਕਪੈਸਿਟੀ ਵਗੈਰਾ ਦੱਸਦੇ, ਮੈਂ ਇੰਜਨ ਦੀ ਗੱਲ ਕਰਦਾ। ਇਹਦੇ 6 ਸਿਲੰਡਰ ਦਾ ਇਹਦੇ ਵਿੱਚ ਇੰਜਨ ਆਉਂਦਾ, new holland ਦਾ 6 ਸਿਲੰਡਰ, 6 ਸਿਲੰਡਰ ਦਾ ਇਹਦੇ ਵਿੱਚ ਇੰਜਨ ਆਉਂਦਾ, new holland ਦਾ 6 ਸਿਲੰਡਰ। ਤੁਸੀਂ 4 ਸਿਲੰਡਰੀ ਦਾ ਸੁਣਿਆ ਹੋਊ new holland ਦਾ, ਬਾਹਲੇ ਤਕੜੇ। ਤੁਸੀਂ ਹਿਸਾਬ ਲਾਓ 6 ਸਿਲੰਡਰ ਕਿੰਨਾ ਤਕੜਾ ਹੋਊ new holland ਦਾ। 2200 RPM ਤੇ ਇਹ ਆਪਦੇ ਪੂਰੀ ਪਾਵਰ ਕਰ ਦਿੰਦਾ ਗਾ। ਰੇਟਡ 121 ਕਿਲੋ ਵਾਟ ਦਾ ਇਹਦਾ ਇੰਜਨ ਹੈਗਾ। ਮੈਕਸਿਮਮ ਪਾਵਰ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ 210 ਹਾਰਸ ਪਾਵਰ ਤੱਕ ਇਹ ਚੇਸ ਕਰ ਲੈਂਦਾ ਹੈਗਾ। CRD system ਹੁੰਦੇ ਨੇ। ਇੰਜਨ ਟਾਈਪ ਜਿਹੜਾ 6.7 ਲੀਟਰ ਦਾ, ਮੰਨ ਕੇ ਚਲੋ 6700 ਸੀਸੀ ਦਾ ਇੰਜਨ ਆ ਗਿਆ ਇਹ 'ਚ। 6700 ਸੀਸੀ ਤੁਸੀਂ ਹਿਸਾਬ ਲਾਓ, sonalika ਦਾ ਜਿਹੜਾ ਹੁਣ ਮੈਕਸਿਮਮ ਆਪਣੀ 50 HP category ਚ 4700 ਸੀਸੀ ਆ, jhondeere ਦਾ 2900, ਆਮ new holland ਜਿਹੜੇ ਸਪੈਸ਼ਲ ਐਡੀਸ਼ਨ ਇੱਧਰ ਖੜੇ ਆ, ਇਹਨਾਂ ਦਾ ਸਾਰਿਆਂ ਦਾ 2900 ਸੀਸੀ ਇੰਜਨ ਹੈਗਾ, ਇੱਥੋਂ ਜ਼ਿਆਦਾ ਨਹੀਂ ਹੈਗਾ ਤੇ ਪਰ ਇਹਦਾ ਜਿਹੜਾ ਹੈਗਾ 6700 ਸੀਸੀ ਦਾ ਹੈਗਾ। ਉਸ ਤੋਂ ਬਾਅਦ ਆਪਾਂ ਇਹਦੀ ਟਾਰਕ ਦੀ ਗੱਲ ਕਰੀਏ, ਕਿੰਨੀ ਟਾਰਕ ਆ ਗਈ ਇਹਦੀ? 875 NM ਦੀ ਟਾਰਕ ਆ ਗਈ 1500 RPM ਤੇ 875 ਨਿਊਟਨ ਮੀਟਰ ਦੀ ਟਾਰਕ ਕੱਢਦਾ ਗਾ। ਜੇ ਆਪਾਂ ਜ਼ਿਆਦਾ ਡਿਟੇਲ 'ਚ ਜਾਵਾਂਗੇ ਤਾਂ ਬਹੁਤ ਲੰਬਾ ਸਮਾਂ ਹੀ ਲੱਗ ਜਾਊਗਾ, ਪਰ ਜਿਨ੍ਹਾਂ ਦਾ tractor ਆਪਾਂ ਇੱਕ ਵਾਰੀ ਉਹਨਾਂ ਨਾਲ ਗੱਲ ਕਰਾਉਣੇ ਹਨਾ, ਜਿਨ੍ਹਾਂ ਨੇ ਲਿਆ ਗਾ, ਉਹਨਾਂ ਦੇ ਕਾਹਦੇ ਕੰਮ ਤੇ ਲਿਆ ਗਾ, ਕਿਵੇਂ ਸਿਸਟਮ ਆ। ਸਤਿ ਸ੍ਰੀ ਅਕਾਲ ਜੀ। ਇਹ tractor ਕਦੋਂ ਲਿਆ ਜੀ ਤੁਸੀਂ?
ਇਹ ਪਿਛਲੇ ਸਾਲ ਲੈਤਾ ਜੀ।
ਪਿਛਲੇ ਸਾਲ ਲਿਆ ਸੀ। ਇਹ ਮੈਨੂੰ ਲੱਗਦਾ ਬੇਲਰ ਤੇ ਹੀ ਕੰਮ ਆਉਂਦਾ ਹੋਊ ਆਪਣੇ ਤਾਂ।
ਇਹ ਜ਼ਿਆਦਾ ਆਪਣੇ ਬੇਲਰ ਦੀ ਕੰਮ ਆਉਂਦਾ ਜੀ।
ਠੀਕ ਆ, ਕਿਹੜਾ ਬੇਲਰ ਪਾਉਣੇ ਉਹਦੇ ਮਗਰ?
ਬੇਲਰ massey ਦਾ ਪਾਉਂਦੇ ਜੀ।
ਅੱਛਾ, massey ਦਾ ਬੇਲਰ ਆ।
ਹਾਂਜੀ, ਰਾਉਂਡ ਬੇਲਰ।
ਠੀਕ ਆ, ਰਾਉਂਡ ਬੇਲਰ ਆ।
ਹਾਂਜੀ।
ਇਹ ਕਿਹੜਾ ਏਰੀਆ ਪੈਂਦਾ ਜਿੱਥੇ tractor ਲਿਆ ਗਿਆ ਤੁਸੀਂ?
ਇਹ jhondeere ਦਾ ਏਰੀਆ ਜੀ।
jhondeere ਦਾ ਏਰੀਆ ਪੈ ਜਾਂਦਾ। ਇਹ 'ਚ ਕੋਈ ਐਵੇਂ ਤਾਂ ਨਹੀਂ ਜਿਵੇਂ ਆਪਣੇ ਗੇਅਰ ਪੈਂਦੇ ਆ ਕਿ ਮੈਨੂਅਲ ਕਲੱਚ ਕੜੱਚ, ਕਿ ਸਾਰਾ ਇਲੈਕਟ੍ਰੋਨਿਕ ਬਿਜਲੀ ਦੀ ਆ?
ਸਾਰਾ ਸਾਰਾ ਇਲੈਕਟ੍ਰੋਨਿਕਸ ਚੀਜ਼ ਹੈ ਇਹਦੇ ਚ।
ਠੀਕ ਆ।
ਕੋਈ ਕਲੱਚ ਕਲੱਚ ਗੇਅਰ ਨਹੀਂ ਹੈਗੇ ਇਹਦੇ।
ਠੀਕ ਆ।
ਠੀਕ ਹੈ, ਮਤਲਬ ਕਿ ਜਿਹੜਾ ਵੀ ਕੋਈ ਚੀਜ਼ ਹੈ ਇਹਦੀ ਮੈਨੂਅਲ ਚੀਜ਼ ਬਣੀ ਹੋਈ ਹੈ ਇਹਦੇ।
ਹਾਂ, ਠੀਕ ਆ।
ਠੀਕ ਹੈ ਨਾ ਗੱਲ, ਸਕਰੀਨ ਟੱਚ ਹੈ ਜੀ ਇਹ।
ਅੱਛਾ,
ਠੀਕ ਹੈ, ਜੋ ਵੀ ਕਰਨਾ ਤੁਹਾਡੇ ਫੰਕਸ਼ਨ ਨੇ ਇਹਦੇ ਚ, ਫੰਕਸ਼ਨ ਇਤਨੇ ਜ਼ਿਆਦਾ ਵੀ ਕਈ ਵਾਰੀ ਤਾਂ ਫੰਕਸ਼ਨ ਡਰਾਈਵਰ ਦੇ ਵੀ ਨਹੀਂ ਸਮਝ ਆਉਂਦੇ।
ਠੀਕ ਆ। ਅੱਛਾ, ਮਤਲਬ ਆ ਪੜ੍ਹਿਆ ਲਿਖਿਆ ਬੰਦਾ ਚਲਾ ਸਕਦਾ ਇਹਨੂੰ, ਜਿਹਨੂੰ ਨੌਲੇਜ ਹੈ ਇਹ ਚੀਜ਼ਾਂ ਦੀ।
ਹਾਂ, ਪੜ੍ਹਿਆ ਲਿਖਿਆ ਵੀ ਸਮਝ, ਹਾਂ, ਜਿਹਨੂੰ ਨੌਲੇਜ ਹੈ। ਹਾਂ,
ਇਹ ਕਿੰਨਾ ਕੁ ਟਾਈਮ ਤੁਸੀਂ ਚਲਾ ਸਕਦੇ ਹੋ? ਕਿਉਂਕਿ ਸੀਟ ਮੈਂ ਪਹਿਲਾਂ ਵੀ ਬੈਠਾ, ਬਹੁਤ ਮੈਨੂੰ ਆਰਾਮਦਾਇਕ ਜੀ ਲੱਗੀ ਹੈ ਨਾ।
ਜਿਵੇਂ ਦੇਖੋ ਜੀ, ਆਪਾਂ ਰਾਊਂਡ ਵੀਲਰ ਤੇ ਚਲਾਉਣੇ ਆ, ਉੱਥੇ 24-24 ਘੰਟੇ tractor ਚੱਲਦਾ ਜੀ।
ਹਾਂ, ਠੀਕ ਹੈ, 24 ਘੰਟੇ।
24 ਘੰਟੇ ਜੋ 20 ਘੰਟੇ ਤੱਕ ਮਿਨੀਮਮ ਚੱਲਦੀ ਚੱਲਦੀ, 4-4 ਘੰਟੇ ਰੈਸਟ ਮਿਲ ਜਾਂਦੀ ਹੈ, ਤੇਲ ਬਦਲਣਾ ਜਾਂ ਹੋਰ ਪਾਉਣਾ ਕਰਨਾ, ਠੀਕ ਹੈ ਜੀ।
ਠੀਕ ਆ, ਠੀਕ ਆ,
ਮਤਲਬ ਕਿ 20 ਘੰਟੇ ਡਰਾਈਵਰ ਇਹਦੇ ਉੱਤੇ ਮਤਲਬ ਕਿ ਥੱਕਦਾ ਵੀ ਨਹੀਂ। ਜੇ 20 ਘੰਟੇ ਵੀ ਬੰਦੇ ਦੀ ਕਪੈਸਿਟੀ ਹੈਗੀ ਹੈ ਡਰਾਈਵਰ ਦੀ ਬੈਠਣ ਦੀ, ਤਾਂ 20 ਘੰਟੇ ਵੀ ਆਰਾਮਦਾਇਕ ਬੈਠ ਸਕਦਾ ਜੀ ਇਹ 'ਤੇ।
ਠੀਕ ਆ, ਠੀਕ ਆ। ਅੱਛਾ, ਥਕਾਵਟ ਨਹੀਂ ਹੁੰਦੀ, ਬੰਦਾ ਊਂ ਬੈਠਣਾ ਚਾਹੀਦਾ।
ਹਾਂ, ਥਕਾਵਟ ਨਹੀਂ ਆਉਂਦੀ। ਐਡਜਸਟੇਬਲ ਇਹਦਾ ਸਟੀਅਰਿੰਗ ਹੈ ਜੀ, ਠੀਕ ਹੈ, ਜਿੱਥੇ ਮਰਜ਼ੀ ਕਰ ਲਓ ਉਹਨੂੰ।
ਠੀਕ ਆ।
ਐਡਜਸਟੇਬਲ ਦੀ ਸੀਟ ਹੈ, ਗਲਜਰੀ ਗੱਡੀ ਨਾਲੋਂ ਵੀ ਸੀਟ ਵਧੀਆ ਜੀ।
ਹਾਂ ਹਾਂ, ਕਿਉਂਕਿ ਇਹੋ ਜਿਹੀ ਸੀਟ ਤਾਂ ਗੱਡੀਆਂ 'ਚ ਵੀ ਨਹੀਂ ਆਉਂਦੀ।
ਹਾਂ ਹਾਂ, ਵੀ ਹਾਂਜੀ, ਸਨਰੂਫ ਵੀ ਹੈਗਾ ਜੀ ਉੱਪਰ ਜੀ।
ਆਪਾਂ 15 15 20 20 ਲੱਖ ਦੀ ਗੱਡੀ ਲੈਂਦੇ ਆ ਨਾ, ਉਹ ਵੀ ਨਹੀਂ ਹੁੰਦੀ। ਇੱਕ ਸਨਰੂਫ ਵੀ ਦਿੱਤਾ ਹੋਇਆ ਨਾ ਜੀ। ਕਮਾਲ ਆ, ਤੁਸੀਂ ਐ ਦੇਖੋ, ਸਾਰੀਆਂ ਗੱਡੀ ਤੋਂ ਚੰਗੀਆਂ ਸਹੂਲਤਾਂ ਦਿੱਤੀਆਂ ਹੋਈਆਂ।
ਹਾਂਜੀ ਹਾਂ,
ਇਹਦਾ ਕੋਈ ਐਸਟੀਮੇਟ ਨੂੰ ਪ੍ਰਾਈਸ ਕਿੰਨਾ ਗਾ tractor ਦਾ, ਕੀ ਰੇਟ ਦਾ, ਕੋਈ ਕਿੰਨੇ ਕੁ ਰੇਂਜ ਤੱਕ ਆ?
ਦੇਖੋ ਜੀ, ਪ੍ਰਾਈਜ਼ ਤਾਂ ਹੁਣ ਬੜੇ ਭਾਈ ਨੂੰ ਪਤਾ ਹੈ, ਆਪਾਂ ਐਵੇਂ ਗੱਪ ਮਾਰੀ ਜਾਈਏ, ਕਿਉਂ ਜੀ?
ਹਾਂ ਹਾਂ, ਠੀਕ ਆ, ਪਰ ਹੋਊਗਾ ਤਾਂ ਕਰੋੜ ਦੇ ਨੇੜੇ।
ਹਾਂ, ਆਰਾਮ ਨਾਲ ਜੀ।
ਠੀਕ ਆ।
ਹਾਂ ਜੀ,
ਅੱਛਾ, ਇਹਦੀ ਫਿਰ ਸਰਵਿਸ ਸਰਵਿਸ ਹੋਊਗੀ ਕਦੇ?
ਸਰਵਿਸ ਇੱਕ ਵਾਰੀ ਇੱਥੋਂ ਹੀ ਕਰਵਾਉਣੀ ਹੈ ਜੀ ਇਹਨਾਂ ਤੋਂ।
ਅੱਛਾ ਜੀ, ਪਹਿਲੀ ਸਰਵਿਸ ਹੋਈ ਨਹੀਂ।
ਹਾਂ, ਨਾ ਹੋਈ ਨਹੀਂ ਜੀ।
ਊਂ ਤੁਹਾਡਾ ਅੰਦਾਜ਼ਾ ਕਿੰਨੇ ਕੁ ਲੀਟਰ ਤੇਲ ਪੈ ਜਾਂਦਾ ਹੋਊ ਇਹ 'ਚ ਸਰਵਿਸ ਸਰਵਿਸ ਵੇਲੇ?
ਦੇਖੋ ਜੀ, ਅੰਦਾਜ਼ਾ ਇਹ ਤਾਂ 30 ਕੁ ਲੀਟਰ, ਹਾਂ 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 ਜੀ, ਅੰਦਾਜ਼ਨ 30 ਕੁ ਲੀਟਰ ਤਾਂ ਕਹਿੰਦੇ ਆ ਜੀ ਇਹ।
ਕਿਉਂਕਿ ਇੰਜਣ ਹੀ ਬਹੁਤ ਵੱਡਾ ਇਹਦਾ। ਠੀਕ ਆ, 30 ਲੀਟਰ, ਫਿਰ ਤਾਂ ਪੂਰਾ ਤਕੜਾ ਹੀ ਆ ਸੰਦ।
ਹਾਂਜੀ ਹਾਂਜੀ ਹਾਂਜੀ,
ਇਹ ਸਾਰਾ ਕੰਟਰੋਲ LCD ਤੋਂ ਹੀ ਹੁੰਦਾ, ਸਕਰੀਨ ਤੋਂ ਸਾਰਾ?
ਸਾਰਾ ਸਕਰੀਨ ਤੋਂ ਜੀ। ਜੋ ਵੀ ਹੋਣਾ, ਜੋ ਦੇਖੋ ਜੀ ਹਾਈਡ੍ਰੋਲਿਕ ਪਿੱਛੇ ਦੀਆਂ ਲਿੰਕਾਂ ਨੇਗੀਆਂ, ਉਹ ਇੱਥੋਂ ਤੁਸੀਂ ਕਰ ਸਕਦੇ ਹੋ।
ਠੀਕ ਆ। ਹਾਂ, ਠੀਕ ਆ।
ਤੁਸੀਂ ਕੋਈ ਜੋ ਪਾਉਣੇ ਆ ਸੰਦ, ਇੱਥੇ ਬੈਠੇ ਡਰਾਈਵਰ ਪਾ ਸਕਦਾ ਜੀ।
ਤੇ ਊਂ ਕਦੇ ਜ਼ੋਰ ਜ਼ੂਰ ਦੇਖਿਆ ਹੋਊਗਾ ਤਾਂ ਕੀ ਲੱਗਦਾ?
ਜ਼ੋਰ ਜ਼ਾਰ ਤਾਂ ਦੇਖੋ ਜੀ, ਇਹਦੇ ਮੁਤਾਬਕ ਜ਼ੋਰ ਲਵਾਵਾਂਗੇ ਕਾਹ 'ਚ ਜੀ ਆਪਾਂ ਨੂੰ, ਸੰਦ ਹੀ ਨਹੀਂ ਐਡੇ ਜੀ ਆਪਣੇ ਕੋਲੇ।
ਹਾਂ, ਆਪਣੇ ਸੰਦ ਹੀ ਨਹੀਂ ਉਹ। ਸਹੀ ਗੱਲ ਆ।
ਜੇ ਸੰਦ ਐਡੇ ਬਣਵਾਵਾਂਗੇ ਤਾਂ ਆਪਣੇ ਕੋਲ ਰੋਡ ਹੈ ਨਹੀਂ ਜੀ ਲਿਜਾਣ ਵਾਲੇ, ਰੋਡ ਛੋਟੇ ਨੇ ਆਪਣੇ, ਠੀਕ ਹੈ ਜੀ।
ਹਾਂ, ਸਹੀ ਗੱਲ ਆ। ਆਪਣੇ ਇਹਦਾ ਗੱਲ ਫਿਰ ਬੇਲਰ ਤੇ ਲਾ ਕੇ ਖੜਾਈ ਦਿੰਦੇ ਹੋਵੋਗੇ ਤੁਸੀਂ?
ਬੇਲਰ ਤੇ ਬੇਲਰ ਚੱਲਦਾ ਜੀ ਘੱਟੋ ਘੱਟ ਜੀ, ਨਾਲੋਂ ਨਾ ਵਾਲਾ ਮੰਨ ਕੇ ਆਇਆ ਚਲੋ ਵੀ 1.5-2 ਮਹੀਨੇ ਦਾ ਆਪਣੇ ਪੰਜਾਬ ਚੱਲਦਾ ਜੀ, ਡੇਢ ਕੁ ਮਹੀਨਾ ਮਗਰੋਂ ਹੁਣ ਯੂਪੀ ਚੱਲ ਜਾਂਦਾ ਜੀ।
ਠੀਕ ਆ। ਅੱਛਾ, ਯੂਪੀ ਵੀ ਲੈ ਕੇ ਆਏ ਇਹਨੂੰ।
ਯੂਪੀ ਵੀ ਚੱਲਦਾ ਜੀ ਉੱਥੇ। ਯੂਪੀ ਜਿਹੜੀ ਮਤਲਬ ਕਿ ਇੱਕ ਹੁੰਦੀ ਹੈ, ਜਿਹਨੂੰ ਆਪਾਂ ਕਮਾਦ ਕਹਿ ਦਿੰਦੇ ਹਾਂ ਆਪਾਂ, ਉਹਦੀ ਜਿਹੜੀ ਪਰਾਲ ਹੁੰਦਾ ਹੈ ਜਾਂ ਉਹਦੇ 'ਚ ਵੇਸਟਿੰਗ ਹੁੰਦੀ ਹੈ, ਉਹਦੀਆਂ ਗੱਠਾਂ ਪਾਈ ਦੀਆਂ ਜੀ।
ਠੀਕ ਆ, ਠੀਕ ਆ। ਹਾਂ, ਅੱਛਾ, ਗੰਨੇ ਦੀ ਕਹਿ ਦਿੰਦੇ ਆਪਾਂ, ਗੰਨੇ ਦੇ ਪਿੱਛੇ।
ਹਾਂਜੀ ਹਾਂਜੀ, ਗੰਨੇ ਵਾਲਾ ਲਓ ਜੀ ਆਪਾਂ।
ਠੀਕ ਆ।
ਹਾਂਜੀ,
ਤੇ ਇਹ ਫਿਰ ਚਲਾ ਕੇ ਲਈ ਜਾਂਦੇ ਹੋ ਯੂਪੀ?
ਚੱਲ ਆ ਕੇ ਜਾਂਦਾ ਜੀ,
ਠੀਕ ਆ। ਖਰਚਾ ਦਾ ਇਹਦਾ ਐਵਰੇਜ ਊਵਰੇਜ ਕਦੇ ਦੇਖੀ, ਕਦੇ ਲਾਇਆ ਹਿਸਾਬ?
ਕੋਈ ਐਵਰੇਜ ਨਹੀਂ, ਕੋਈ ਐਸਟੀਮੇਟ ਨਹੀਂ ਲੱਗਦਾ ਜੀ। ਇਹ ਝੋਟਿਆਂ ਦਾ ਕਾਹਦੇ ਐਸਟੀਮੇਟ ਹੁੰਦੇ ਨੇ ਜੀ?
ਠੀਕ ਆ, ਡੇਢ ਡਰਮ ਦੇ ਚ ਤੇਲ ਦਾ ਪੈ ਜਾਂਦਾ।
ਝੋਟਿਆਂ ਦੇ ਕਾਹਦੇ ਐਸਟੀਮੇਟ ਹੁੰਦੇ ਨੇ?
ਹਾਂ, ਝੋਟਿਆਂ ਦਾ ਕਾਹਦੇ।
ਜੋ ਝੋਟੇ ਜਦੋਂ ਝੋਟੇ ਚਲਾ ਲਏ ਆਪਾਂ, ਉਹਨਾਂ ਦਾ ਕੋਈ ਐਸਟੀਮੇਟ ਨਹੀਂ ਲੈਂਦਾ।
ਹਾਂ, ਜਿਹਨੇ ਅੱਡਾ ਲੈ ਲਿਆ ਫਿਰ ਉਹ ਐਵਰੇਜ ਤਾਂ ਦੇਖਦਾ ਨਹੀਂਗਾ।
ਦਿਲ ਵਾਲੀ ਲੈਂਦਾ ਜੀ, ਜਿਹਦਾ ਦਿਲ ਆ ਦਿਲ ਵਾਲੀ ਲੈਂਦਾ।
ਹਾਂ, ਜ਼ਰੂਰੀ ਗੱਲ ਆ, ਕਿਉਂਕਿ ਆਪਾਂ ਜਦੋਂ ਕੋਈ ਵੀ tractor ਲੈਨੇ ਆਗੇ, ਆਪਾਂ ਐ ਕਹਿੰਦੇ ਯਾਰ 12 ਮਹੀਨੇ ਤੋਂ ਕੰਮ ਲਈਏ, ਇਹ ਤਾਂ ਕੰਮ ਹੀ ਸਾਰਾ 3 ਮਹੀਨੇ ਦਾ, ਬਾਅਦ ਚ ਤਾਂ ਸ਼ੈੱਡ 'ਚ ਖੜਾਉਣ ਦੀ ਕੰਮ ਆਉਂਦਾ ਇਹ।
ਹਾਂ ਹਾਂ, ਹੂੰ ਹੂੰ ਨਹੀਂ, ਫੇਰ ਵੀ ਮਾੜਾ ਮੋਟਾ ਤਾਂ ਦੇਖੋ ਜੀ, ਜਿਵੇਂ ਜਿੱਥੇ ਡੰਪ ਲੱਗੇ ਹੁੰਦੇ ਆ ਜੀ, ਉੱਥੇ ਕੋਈ ਪਰਾਲ ਖਰਾਬ ਹੋ ਜਾਂਦਾ ਗਾ ਜਾਂ ਉਹਦੀ ਗੱਠ ਟੁੱਟ ਜਾਂਦੀ ਹੈਗੀ, ਦੁਬਾਰੇ ਉਸਦੀ ਗੱਠ ਬਣਾਉਣੀ, ਉੱਥੇ ਵੀ ਕੰਮ ਲਿੱਤਾ ਜਾਂਦਾ ਜੀ।
ਠੀਕ ਆ, ਠੀਕ ਆ, ਠੀਕ ਆ। ਅੱਛਾ, ਉੱਥੇ ਉਹਦੇ ਚਲਾਉਣੇ ਫਿਰ ਬੇਲਰ?
ਹਾਂ, ਡੰਪ 'ਚ, ਹਾਂਜੀ, ਡੰਪ 'ਚ ਬੇਲਰ ਚਲਾਉਣਾ ਪੈਂਦਾ ਜੀ ਉੱਥੇ।
ਠੀਕ ਆ।
ਹਾਂ,
ਤੇ ਬਾਕੀ ਸਾਨੂੰ ਤਾਂ ਇਹ ਬੜਾ ਤਕੜੀ ਹਾਂ tractor ਲੱਗਿਆ। ਮੇਰਾ ਕੱਦ 6 ਫੁੱਟ ਦਾ ਗਾ ਤੇ ਮੈਂ ਪਿਛਲੇ ਟਾਇਰ ਦੇ ਬਰਾਬਰ ਆਉਣਾਗਾ। ਤੇ ਪਲਾਨ ਕਿਵੇਂ ਕੀਤਾ ਤੁਸੀਂ ਲੈਣ ਦਾ, ਕਿ ਪਹਿਲਾਂ ਹੈਗੇ ਛੋਟੇ ਬੇਲਰ?
ਪਹਿਲਾਂ ਜੀ ਦੇਖੋ ਜੀ, ਜਿਹੜੇ ਨਵੀਂ ਜਨਰੇਸ਼ਨ ਹੁਣ ਦੇ ਜਵਾਕ ਨੇ, ਠੀਕ ਹੈ, ਇਹ ਮਾੜੇ tractor ਤੇ ਬੈਠ ਨਹੀਂ ਸਕਦੇ, ਨਾ ਇਹਨਾਂ ਤੋਂ ਚੱਲਣ ਜੀ।
ਹਾਂ, ਨਹੀਂ ਬਿਲਕੁਲ ਵੀ ਨਹੀਂ। ਹਾਂ, ਠੀਕ ਆ।
ਜਿਹੜੀ ਹੁਣ ਦੀ ਜਨਰੇਸ਼ਨ ਹੈ ਨਾ, ਜਿਹੜੇ ਹੁਣ ਦੀ ਜੋ ਬੱਚੇ ਨੇਗੇ, ਪੜ੍ਹੇ ਲਿਖੇ ਬੱਚੇ ਨੇ, ਇਹ ਵਧੀਆ ਕੁਆਲਿਟੀ ਦਾ ਵਧੀਆ ਚੀਜ਼ ਹੀ ਲੈਂਦੇ ਨੇ।
ਹਾਂ ਹਾਂ
ਉਹਨਾਂ ਨੂੰ ਨੌਲੇਜ ਲੈਤੇ ਤੋਂ ਬਗੈਰ ਕੰਮ ਨਹੀਂ ਚੱਲਦਾ। ਜਦੋਂ ਨੌਲੇਜ, ਉਹਨਾਂ ਨੂੰ ਨੌਲੇਜ ਹੈਗੀ ਤਾਂ ਹੀ ਲੈਤਾ ਜੀ ਉਹਨਾਂ ਨੇ।
ਹਾਂ ਹਾਂ। ਬਾਕੀ ਇਹ ਤਾਂ ਉਹ tractor ਹੈ ਜੀ, ਚਿੱਟੇ ਪਾ ਕੇ ਬੈਠੋਗੇ, ਚਿੱਟੇ ਪਾ ਕੇ ਨਿਕਲੋਗੇ।
ਆਪਾਂ ਤਾਂ ਵਿੱਚ ਬੈਠਣ ਵਾਲੇ ਆ, ਆਪਾਂ ਤਾਂ ਵਿੱਚ ਬੈਠਣ ਵਾਲੇ ਆ ਉਸ ਗੱਲ ਨੂੰ।
ਠੀਕ ਆ। ਤੇ ਬਹੁਤ ਤਕੜਾ tractor ਆ, ਸਨਰੂਫ ਵਗੈਰਾ ਸਾਰੀ ਦਿੱਤੀ ਹੈਗੀ, ਸਕਰੀਨ ਤੇ ਕੰਮ ਹੁੰਦੇ ਹੈਗੇ। ਤੇ ਬੇਲਰ ਵੀ ਇਹਦੇ ਨਾਲ ਤਾਂ ਐਂ ਤਾਂ ਹੈ ਨਹੀਂ ਆਪੇ ਪੈ ਜਾਂਦਾ, ਮਤਲਬ ਅਟੈਚ ਕਰਕੇ ਕਰਾਂ ਤਾਂ ਸੱਦੇ ਹੋਣਗੇ ਕੰਪਨੀ ਵਾਲੇ।
ਕੰਪਨੀ ਵਾਲੇ ਦੇਖੋ ਜੀ, ਇੱਕ ਵਾਰ ਜਦੋਂ ਇਹਦੇ ਚੱਕਰ ਮਿਲਾਉਣੇ ਆ, ਉਹ ਤਾਂ ਹਰ ਕੋਈ ਵੀ tractor ਲੈ ਲਓ, ਕੋਈ ਆਪਾਂ ਇਹ ਨਹੀਂ ਕਹਿੰਦੇ, ਕੋਈ ਵੀ ਮਸ਼ੀਨਰੀ ਲੈਣੀ ਹੈ, ਕੋਈ ਤੂੜੀ ਵਾਲੀ ਮਸ਼ੀਨ ਲੈ, ਰੀਪਰ ਲੈਣਾ, ਕੋਈ ਵੇਲਰ ਲੈਣਾ, ਹਰ ਇੱਕ ਦੇ ਚੱਕਰ ਤਾਂ ਕਿਹੜਾ ਮਿਲਾਉਣੇ ਪੈਂਦੇ ਆ।
ਠੀਕ ਆ। ਹਾਂ,
ਉਹ ਕੰਪਨੀ ਵਾਲੇ ਆਉਂਦੇ ਨੇ, ਉਹ ਫਿਰ ਦੇਖਦੇ ਆ ਵੀ ਇਹਦੀ ਪੀਟੀਓ ਦੇ ਕਿੰਨੇ ਚੱਕਰ ਆ, ਉਹਦੀ ਪੀਟੀਓ ਦੇ ਕਿੰਨੇ ਚੱਕਰ ਹੈ, ਉਸ ਹਿਸਾਬ ਨਾਲ ਮਿਲਾ ਦਿੰਦੇ ਆ।
ਅੱਛਾ, ਪੂਰਾ ਮਤਲਬ ਮਸ਼ੀਨਾਂ ਤੇ ਕਰਦੇ ਹੋਣਗੇ ਉਹਦੇ ਕੰਪਿਊਟਰਾਂ ਤੇ।
ਹਾਂ ਹਾਂ ਹਾਂਜੀ, ਕੰਪਿਊਟਰ 'ਤੇ ਹੀ ਹੁੰਦਾ ਜੀ ਉਹਨਾਂ ਦੇ।
ਠੀਕ ਆ। ਤੇ ਦੱਸੋ ਮਿੱਤਰ ਤੁਹਾਨੂੰ ਇਹ tractor ਕਿਵੇਂ ਲੱਗਿਆ? ਜਦੋਂ ਅਗਲੇ ਸੀਜ਼ਨ ਚਲਾਇਆ ਆਪਾਂ ਇਹਨੂੰ ਚੱਲਦਾ ਵੀ ਦਿਖਾਵਾਂਗੇ ਹਨਾ ਬੇਲਰ ਤੇ।
ਹਾਂਜੀ।
ਕਦੇ ਐਂ ਤਾਂ ਨਹੀਂ ਲੋਡ ਲੂਡ ਤਾਂ ਨਹੀਂ ਲਿਆ ਕਦੇ ਬੇਲਰ ਤੇ?
ਨਾ ਨਾ, ਇਹਨੇ ਕੀ ਲੋਡ ਲੈਣਾ,
ਠੀਕ ਆ, ਕਿਉਂਕਿ ਜੀ ਦੋ ਫੀਮੇਲ ਨੂੰ ਐ।
ਲੋਡ ਲੈਣੀ ਨਹੀਂ ਇਹਨੇ, ਪਾਵਰ ਹੀ ਇੰਨੀ ਹੈ, ਪਾਵਰ ਹੀ ਇੰਨੀ ਹੈ ਇਹ 'ਚ,
ਅੱਛਾ, ਖਾਲੀ ਤੁਰਿਆ ਫਿਰਦਾ। ਠੀਕ ਆ, 210 ਹਾਰਸ ਪਾਵਰ ਹੋਊਗੀ ਮੈਨੂੰ ਲੱਗਦਾ। ਕੋਈ tractor ਹਾਂ ਆਉਂਦੀ ਨਹੀਂ ਆਪਣੇ ਨੇੜੇ ਤਾਂ, ਇਹ holland ਦੀ ਆਉਂਦੇ ਆ ਵੱਡੇ ਤਾਂ।
ਆਉਂਦਾ ਹੀ ਨਹੀਂ ਜੀ ਕੋਈ, ਆਉਂਦਾ ਹੀ ਨਹੀਂ। ਦੇਖੋ ਜੀ, ਇਹ ਐਡੇ tractor ਜਿਹੜੇ ਨੇ, ਜਿੱਥੇ ਅਮਰੀਕਾ ਲਾ ਲਓ, ਕੈਨੇਡਾ ਲਾ ਲਓ, ਜਰਮਨ ਲਾ ਲਓ, ਜਿੱਥੇ ਜ਼ਮੀਨਾਂ ਦੇ ਖੁੱਲ੍ਹੇ ਫਾਰਮ ਨੇ, ਉੱਥੇ ਜ਼ਿਆਦਾ ਇਹ tractor ਕੰਮ ਆਉਂਦੇ।
ਹਾਂ ਹਾਂ ਹਾਂ। ਆਪਣੇ ਤਾਂ ਬਾਕੀ ਖੇਤੀ ਜੇ ਚੱਲ ਵੀ ਪਵੇ ਆਪਣੇ, ਪਰ ਖੁੱਲੇ ਟੱਕ ਨਹੀਂ ਹੈਗੇ ਉੱਥੇ ਤਾਂ, 100 100 200 ਕਿੱਲੇ ਦੇ ਖੁੱਲੇ ਹੁੰਦੇ, ਇੱਕ ਵਾਰੀ ਛੱਡਤਾ ਮੁੜ ਕੇ ਆ ਤੁਰੇ ਫਿਰਦੇ ਨੇ।
ਹਾਂ,
ਸਾਰਾ ਕੰਪਿਊਟਰ ਸਿਸਟਮ ਉਹਨਾਂ ਦਾ, LCDਆਂ ਤੇ ਦਿਖਾਉਂਦੇ ਆ ਕਿੰਨਾ ਕੁ ਵਾਹਣ ਬਾਹ ਤਾਂ ਕਿੰਨਾ ਕੁ ਰਹਿ ਗਿਆ।
ਕੰਪਿਊਟਰ 'ਚ ਕਿੰਨਾ ਕੁ ਰਹਿ ਗਿਆ।
ਤੇ ਆਪਾਂ ਜਦੋਂ ਅਗਲੇ ਸੀਜ਼ਨ ਚਲਾਇਆ ਆਪਾਂ ਚੱਲਦੇ ਵੀ ਦਿਖਾਵਾਂਗੇ ਤੇ ਦਿਖਾਵਾਂਗੇ ਕਿੰਨਾ ਕੁ ਪਾਵਰ ਹੈ ਇਹ ਚ, ਪੂਰਾ ਚੱਲਦਾ ਦਿਖਾਵਾਂਗੇ। ਧੰਨਵਾਦ ਸਾਰਿਆਂ ਦਾ।